ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰੋਡੇ, ਰੋਡੇ ਪਿੰਡ ਮੋਗੇ ਜ਼ਿਲ੍ਹੇ ਦਾ ਤੇ ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵੱਲ ਨੂੰ ਜਦੋਂ ਆਉਣੇ ਆ ਤਾਂ ਸੜਕ ਰਾਜਿਆਣੇ ਤੋਂ ਵੀ ਰੋਡੇ ਪਿੰਡ ਚ ਆ ਜਾਂਦੀ ਹੈ, ਨਾਲ ਹੀ ਪਿੰਡ ਲੰਡੇ ਆ, ਤੇ ਇਹ ਤੋਂ ਬਿਨਾਂ ਬਾਘੇ ਪੁਰਾਣੇ ਤੋਂ ਸਿੱਧੀ ਸੜਕ ਵੀ ਇਸ ਪਿੰਡ ਦੇ ਵਿੱਚ ਆਉਂਦੀ ਹੈ। ਨੇੜੇ ਪਿੰਡ ਲੰਗਿਆਣਾ ਵੀ ਰਹਿ ਜਾਂਦਾ। ਸੰਤਾਂ ਵਾਲੇ ਕੋਠੇ ਆ ਦੋਸਤੋ ਜਿੱਥੇ ਵੀਡੀਓ ਬਣਾ ਰਹੇ ਆ, ਤੇ ਬਾਈ ਹੋਰੀ ਇੱਥੇ ਪਸ਼ੂ ਪਾਲਣ ਦਾ ਕੰਮ ਕਰਦੇ। ਇਹਨਾਂ ਦਾ ਇੱਕ ਡੇਅਰੀ ਫਾਰਮ ਹੀ ਹੈ। ਇੱਥੋਂ ਵੀਡੀਓ ਪਹਿਲਾਂ ਵੀ ਤੁਹਾਨੂੰ ਦਿਖਾਈਆਂ ਕਿਉਂਕਿ ਪਸ਼ੂ ਦੁੱਧ ਤੇ ਕਾਫੀ ਰੱਖਦੇ ਇੱਥੇ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ ਵਿੱਚ ਇੱਕ ਤਾਂ ਇਹ ਅੱਧ ਗੱਭ ਹੋਈ ਖੜੀ ਵੈੜ ਪਹਿਲੇ ਸੂਏ ਵਾਸਤੇ ਵਿਕਾਊ ਕੀਤੀ ਹੈ ਬਾਈ ਨੇ, ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਿਆਂਗੇ, ਜਿਹਨੂੰ ਚੰਗੀ ਲੱਗੂ ਵੀਰ ਆ ਕੇ ਦੇਖ ਸਕਦਾ। ਬਾਕੀ ਗੱਭਣ ਹੈ ਤੇ ਚੈੱਕ ਪਾਸ ਇੱਥੋਂ ਹੀ ਕਰਵਾ ਕੇ ਤੁਸੀਂ ਲਿਜਾ ਸਕਦੇ ਹੋ। ਉਹ ਇਹ ਦੋ ਨਾਗ ਇਸ ਸਾਈਡ ਤੋਂ ਤੁਹਾਨੂੰ ਦਿਖਾਉਣੇ ਆ, ਤੇ ਇਹਨਾਂ ਤੋਂ ਬਿਨਾਂ ਇੱਕ ਸਾਹੀਵਾਲ ਤੋਕੜ ਗੱਭਣ ਗਾਂ ਉਹ ਵੀ ਵਿਕਾਊ ਹੈ, ਵਿਖਾ ਦਿੰਨਾ ਪਹਿਲਾਂ, ਬਾਕੀ ਜਾਣਕਾਰੀ ਬਾਈ ਤੋਂ ਲਵਾਂਗੇ। ਇੱਕ ਬੇਨਤੀ ਦੁਬਾਰਾ ਸ਼ੁਰੂ ਦੇ ਵਿੱਚ ਹੀ ਕਰ ਦਿੰਨਾ ਵੀ ਜਿਹਨੇ ਪਸ਼ੂ ਖਰੀਦਣਾ, ਖਾਸ ਕਰਕੇ ਜਿਵੇਂ ਦੋ ਵਹਿੜਾਂ ਇਹ ਤੋਕੜ ਗੱਭਣ ਹੈ, ਤਾਂ ਤੁਸੀਂ ਇਹਨਾਂ ਨੂੰ ਚੈੱਕ ਪਾਸ ਇੱਥੋਂ ਹੀ ਕਰਵਾ ਕੇ ਲੈ ਕੇ ਜਾਇਓ, ਬਾਅਦ ਚ ਕਿਸੇ ਗੱਲੋਂ ਆਪਸ ਵਿੱਚ ਦੋਵਾਂ ਧਿਰਾਂ ਦਾ ਕੋਈ ਲਾਂਭੇ ਵਾਲੀ ਗੱਲ ਨਾ ਬਣੇ। ਸੋ ਆਓ ਸ਼ੁਰੂਆਤ ਕਰੀਏ ਇਸ ਮੱਝ ਤੋਂ, ਉਦੋਂ ਬਾਅਦ ਚ ਦੋਨੇ ਗਾਵਾਂ ਖੜੀਆਂ ਹੀ ਦਿਖਾਉਣੀਆਂ ਕਿਉਂਕਿ ਜ਼ਿਆਦਾ ਪਸ਼ੂ ਇੱਥੇ ਬੱਧੇ ਰਹਿੰਦੇ ਆ, ਥੱਲੇ ਫਰਸ਼ ਆ, ਤਿਲਕ ਕੇ ਕੋਈ ਪਸ਼ੂ ਡਿੱਗੇ ਨਾ, ਉਹਦੇ ਕਰਕੇ ਖੜੇ ਦਿਖਾਵਾਂਗੇ, ਪਰ ਝੋਟੀ ਜ਼ਰੂਰ ਤੋਰਾਂਗੇ। ਬਲਕਾਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਬਲਕਾਰ ਬਾਈ, ਦੁੱਧ ਦਾ ਹੀ ਕੰਮ ਚੱਲਦਾ ਫਿਰ ਮੇਨ ਤਾਂ ਆਪਣਾ?
ਹਾਂ, ਦੁੱਧ ਦਾ ਹੀ ਬਾਈ।
ਅੱਛਾ, ਇਹ ਜਿਹੜੀ ਝੋਟੀ ਅੱਜ ਆਪਾਂ ਵੇਚਣ ਲੱਗੇ ਹੋ ਕਿੰਨਵਾਂ ਸੂਆ ਸੂਗੀ?
ਇਹ ਵੀਰੇ ਤੀਜੇ ਸੂਏ ਸੂਣੇ ਨੇ।
ਠੀਕ ਹੈ, ਦੂਜੇ ਸੂਏ ਆਪਣੇ ਕੋਲ ਸੀ, ਕੀ ਦੁੱਧ ਦਿੱਤਾ ਇਹਨੇ?
ਦੂਜੇ ਸੂਏ ਆਪਣੇ ਕੋਲੋਂ ਮਾੜਾ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਜੀ।
ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਦੂਜੇ ਸੂਏ 'ਚ।
ਹਾਂਜੀ, ਰਹਿਣੇ ਦੇ ਮੈਨੂੰ ਬਾਰਾਂ ਤੇਰਾਂ ਦਿਨ ਰਹਿੰਦੇ ਜੀ ਪੂਰੇ ਹੋਣ 'ਚ ਟਾਈਮ।
ਦਿਨ ਹੁਣ ਕਿੰਨੇ ਕਿਲੋ ਸੂਣ 'ਚ? ਠੀਕ ਹੈ। ਅੱਛਾ, ਇਹਦਾ ਕੀ ਰੇਟ ਰੱਖ ਦੋਗੇ?
ਇਹਦਾ ਰੇਟ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਮੁੱਲ ਕਰਦੇ।
ਇੱਕ ਲੱਖ ਪੰਤਾਲੀ ਹਜ਼ਾਰ।
ਹਾਂਜੀ,
ਅੱਛਾ, ਜਿਹੜਾ ਸਿੰਗ ਦਾ ਖੋਲ ਜਿਹਾ ਹੁਣ ਹੀ ਲਵਾਇਆ ਲੱਗਦਾ?
ਇਹ ਹੋਣੀ ਆ ਥੋੜੇ ਦਿਨ ਹੀ ਹੋ ਗਏ ਆ, ਰਾਤ ਨੂੰ ਪਸ਼ੂ ਖੁੱਲ ਗਏ ਤੇ ਉਹ ਬਾ ਉੱਥੇ ਤੂੜੀ ਵਾਲੇ ਉਹ ਪੈਪ ਜਿਹੇ 'ਚ ਫਸਾ ਲਿਆ ਸਿੰਗ, ਉੱਥੇ ਲੈ ਗਿਆ।
ਅੱਛਾ, ਅੱਛਾ, ਉਹਦੇ ਨਾਲ ਲੈ ਗਏ। ਠੀਕ ਹੈ, ਉਹ ਕੋਈ ਅਚਾ ਤਾਂ ਨਹੀਂ ਹੈ? ਠੀਕ
ਨਹੀਂ ਨਹੀਂ ਨਹੀਂ, ਕੋਈ ਠੀਕ ਆ, ਕੋਈ ਚੱਕਰ ਨਹੀਂ ਹੈ।
ਠੀਕ ਹੈ, ਖੋਲੀ ਬਾਈ ਇਹਨੂੰ। ਸੋ ਦੋਸਤੋ ਦਸ ਤੋਂ ਬਾਰਾਂ ਦਿਨ ਹਜੇ ਲੈਂਦੀ ਹੈ। ਸਿੰਗਾਂ ਦੀ ਸ਼ੇਪ ਇੱਕੋ ਜੀ ਸੀ, ਪਰ ਦੂਜਾ ਸਿੰਗ ਦਾ ਉੱਤੋਂ ਪੋਪਲਾ ਲੈ ਗਿਆ। ਸ਼ੇਪ ਇੱਕੋ ਜੀ ਇਸ ਕਰਕੇ ਵੀ ਕਹਿਤਾ ਵੀ ਜਦੋਂ ਇਹ ਖਰੀਦੀ ਹੈ ਬਾਈ ਨੇ ਉਦੋਂ ਵੀ ਸ਼ਾਇਦ ਆਪਣੇ ਚੈਨਲ ਤੇ ਇਹਦੀ ਵੀਡੀਓ ਹੋਊਗੀ, ਉਹ ਵੀਡੀਓ ਵੀ ਤੁਸੀਂ ਜੇ ਲਿੰਕ ਧਿਆਨ 'ਚ ਰਹਿ ਗਿਆ ਤਾਂ ਤੁਸੀਂ ਦੇਖ ਲਓਗੇ। ਬਾਕੀ ਪਤਾ ਲੱਗਦਾ ਹੈ ਜਦੋਂ ਪੋਪਲਾ ਲੱਥਾ ਹੈ, ਉੱਤੋਂ ਖੋਲ ਲੱਥਾ, ਤਾਂ ਉਹ ਤੋਂ ਵੀ ਅੰਦਾਜ਼ਾ ਹੁੰਦਾ ਵੀ ਸਿੰਗ ਇੱਕੋ ਜਿਹੇ ਸੀ। ਇੱਕ ਪੰਤਾਲੀ ਡਿਮਾਂਡ ਹੈ, ਮਾਨਤਾਨ ਹੋਊਗਾ ਵਿੱਚੋਂ। ਚੌਦਾਂ ਪੰਦਰਾਂ ਕਿਲੋ ਦੁੱਧ ਇਸ ਮੱਝ ਨੇ ਦਿੱਤਾ ਹੈ ਪਿਛਲੇ ਸੂਏ 'ਚ। ਕੱਢ ਦੇ ਗੇੜਾ, ਖੁਰਕੜਾ ਦੇ ਕੇ। ਸੋ ਇਹਦਾ ਢਾਂਚਾ ਤੁਸੀਂ ਦੇਖ ਲਓ, ਹਜੇ ਦਹਿਣੇ ਲੈਂਦੀ ਹੈ ਸੂਣ ਦੇ ਵਿੱਚ। ਹਵਾਨਾ ਸੋਹਣਾ ਦੋਸਤੋ, ਰੁੱਖ ਸੋਹਣਾ। ਬਾਕੀ ਜੋ ਵੀ ਇਹਦੇ ਬਾਰੇ ਤਸੱਲੀ ਕਰਨ ਦੀ ਲੋੜ ਆ ਉਹ ਤੁਸੀਂ ਕਰੋਗੇ, ਆ ਕੇ ਤੁਸੀਂ ਦੇਖਣਾ। ਪਸ਼ੂ ਜ਼ਿਆਦਾਤਰ ਬੱਧੇ ਹੀ ਰਹਿੰਦੇ ਆ, ਜਦੋਂ ਇੱਕ ਪਸ਼ੂ ਖੁੱਲਦਾ ਤਾਂ ਫਿਰ ਦੂਜੇ ਰਿੰਗਣ ਲੱਗ ਪੈਂਦੇ ਆ।
ਸੋ ਦੇਖੋ ਢਾਂਚਾ ਇਹਦਾ, ਸੋ ਹਵਾਨਾ ਇਹਦਾ ਪਿੱਛੋਂ ਵੀ ਤੁਸੀਂ ਦੇਖ ਸਕਦੇ ਹੋ ਦੋਸਤੋ, ਇਦਾਂ ਦਾ ਰੋਕਰ ਦੇ ਹਵਾਨੇ ਦਾ ਚੰਗਾ ਹਵਾਨਾ ਦਿਸਦਾ, ਹਜੇ ਦਹਿਣੇ ਲੈਂਦੀ ਹੈ ਝੋਟੀ। ਇਹ ਤੋਂ ਬਿਨਾਂ ਦੱਸੋ ਇੱਕ ਇਹ ਵੈੜ, ਇਹ ਖੜੇ ਹੀ ਦਿਖਾਉਣੇ ਆ ਪਸ਼ੂ, ਕਿਉਂਕਿ ਗਾਵਾਂ ਜਿਹੜੀਆਂ ਜਦੋਂ ਤੋਰਦੇ ਆ ਉਦੋਂ ਭੱਜਦੀਆਂ, ਹਵਾਨਾ ਬਣਾਉਂਦੀ ਆਉਂਦੀ ਹੈ। ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ, ਕ੍ਰੋਸ ਅੰਗ ਚ ਇਹ ਵੈੜ ਹੈ, ਇਹਦੀ ਵੀ ਡਿਟੇਲ ਪੁੱਛ ਲੈਣੀ ਹੈ। ਬਲਕਾਰ ਭਾਈ, ਇਹ ਪਹਿਲੇ ਸੂਏ ਵਾਸਤੇ ਗੱਭਣ, ਕਿੰਨੇ ਚਿਰ ਦੀ ਗੱਭਣ ਹੈ?
ਇਹ ਪਹਿਲੇ ਸੂਏ ਹੱਥ ਗੱਭਣਾ ਇਹ ਮੇਰੇ ਹਿਸਾਬ ਨਾਲ ਵੀ ਪੰਜਾਂ ਮਹੀਨਿਆਂ ਦਾ ਉਹ ਸਾਢੇ ਚਾਰਾਂ ਦੇ ਉੱਪਰ ਆ, ਪੰਜਾਂ ਤੋਂ ਪੰਜ ਤੋਂ ਘੱਟ ਅੱਧ ਗੱਭਣ ਹੁੰਦਾ।
ਅੱਧ ਗੱਭ ਹੋ ਗਈ ਹੈ। ਚੈੱਕ ਕਰਵਾ ਸਕਦਾ ਜਿਹਨੇ ਲਿਜਾਣੀ?
ਚੈੱਕ ਕਰਵਾ ਕੇ ਜਾਓ, ਜਿਹਨੇ ਵੀ ਜਾਣੀ ਕੋਈ ਆਪਦੀ ਚੈੱਕ ਕਰਾ ਕੇ ਦੋਨੇ ਮੰਨ ਕੇ ਚਲੋ। ਸਾਹੀਵਾਲ ਵੀ ਇਹ ਵੀ ਆ, ਉਹ ਸਾਢੇ ਪੰਜਾਂ ਮਹੀਨੇ ਦੀ ਗੱਭਣ।
ਸਾਹੀਵਾਲ ਕਿੰਨੇ? ਉਹ ਸਾਢੇ ਪੰਜਾਂ ਦੀ, ਦੁੱਧੋਂ ਡਰਾਈ ਆ।
ਹਾਂਜੀ, ਉਹ ਦੁੱਧੋਂ ਡਰਾਈ ਹੈ ਜੀ।
ਸੂਆ ਉਹਦਾ ਕਿੰਨਵਾਂ ਹੋਊਗਾ?
ਉਹਦਾ ਸੂਆ ਆਪਾਂ ਨੂੰ ਦੂਜੇ ਕਹਿ ਕੇ ਦਿੱਤੀ ਆ, ਤੀਜੇ ਸੂਏ ਸੂਣਾ ਮੰਨ।
ਠੀਕ ਹੈ, ਤੀਜੇ ਸੂਏ ਨੇ ਸੂਣਾ।
ਹਾਂਜੀ, ਇਹਨਾਂ ਦੋਵਾਂ ਦਾ ਮੁੱਲ ਜੋੜੇ ਦਾ ਇੱਕ ਲੱਖ ਰੁਪਈਆ।
ਇਹਨਾਂ ਦੋਵਾਂ ਦਾ ਕੀ ਰੇਟ ਹੋਊਗਾ? ਲੱਖ ਰੁਪਏ ਡਿਮਾਂਡ।
ਹਾਂਜੀ।
ਠੀਕ ਹੈ। ਸੋ ਦੱਸੋ ਇਹ ਰੁੱਤ ਚ ਸੂੰਦੀਆਂ, ਸਾਢੇ ਚਾਰ ਮਹੀਨਿਆਂ ਦੀ ਗੱਭਣ ਹੈ ਤੇ ਸਾਢੇ ਚਾਰ ਹੀ ਇਹਦੇ ਬਾਕੀ ਹੈ। ਸੋ ਠੰਡ ਦੀ ਰੁੱਤ ਆ ਜਾਣੀ ਹੈ, ਗਾਂ ਦੀ ਉਦੋਂ ਤੇਜ਼ੀ ਹੁੰਦੀ ਹੈ, ਉਸ ਹਿਸਾਬ ਤੇ ਤੁਸੀਂ ਜੇ ਕੋਈ ਵੀਰ ਨੂੰ ਜੱਜਮੈਂਟ ਹੁੰਦੀ ਹੈ ਤਾਂ ਲੈ ਲਓ ਜੇ। ਚੰਗੇ ਕੱਦ ਕਾਠ ਦੀ ਪਹਿਲੇ ਸੂਏ ਵਾਸਤੇ ਗੱਭਣ ਵੈੜ ਹੈ। ਇੱਕ ਸਾਹੀਵਾਲ ਗਾਂ ਜਿਹੜੀ ਉਹ ਤੁਹਾਨੂੰ ਮੈਂ ਦਿਖਾ ਦਿਆਂ, ਤੋਕੜ ਗੱਭਣ ਹੈ, ਦੁੱਧੋਂ ਡਰਾਈ ਹੈ, ਤੀਜਾ ਸੂਆ ਸੂਗੀ ਤੇ ਸਾਢੇ ਪੰਜ ਮਹੀਨਿਆਂ ਦੀ ਗੱਭਣ ਹੈ ਇਸ ਟਾਈਮ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਤਿੰਨ ਬਾਈ ਕੋਲ ਵਿਕਰੀ ਵਾਲੇ ਆ, ਤੁਸੀਂ ਆ ਕੇ ਦੇਖਿਓ, ਜਿਹੜਾ ਪਸ਼ੂ ਤੁਹਾਨੂੰ ਜੱਚਦਾ ਉਹਦੀ ਤਸੱਲੀ ਕਰ ਲਓ ਜੀ। ਨੰਬਰ ਜਿਹੜਾ ਉਹ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਕਾਲ ਕਰਨੀ ਹੈ। ਇਹ ਦੁੱਧੋਂ ਥੋੜਾ ਪਹਿਲਾਂ ਤਾਂ ਡਰਾਈ ਹੋ ਗਈ ਵੀ ਇਹਦਾ ਬੱਚਾ ਬਾਈ ਕੋਲ ਐਕਸਪਾਇਰ ਹੋ ਗਿਆ, ਤੇ ਆਪਾਂ ਨੂੰ ਪਤਾ ਦੇਸੀ ਗਾਵਾਂ ਜਿਹੜੀਆਂ ਬੱਚੇ ਦਾ ਥੋੜਾ ਤੇ ਵੱਧ ਕਰਦੀਆਂ ਹੁੰਦੀਆਂ, ਉਹਦੇ ਕਰਕੇ ਥੋੜਾ ਪਹਿਲਾਂ ਦੁੱਧੋਂ ਡਰਾਈ ਹੋ ਗਈ। ਵੈਸੇ ਇਹ ਹੁਣ ਗੱਭਣ ਚੈੱਕ ਪਾਸ ਆ। ਤੇ ਇਹ ਤੋਂ ਬਿਨਾਂ ਦੋਸਤੋ ਇੱਕ ਇਹ ਵੈੜ ਝੋਟੀ ਜਿਹੜੀ ਤੁਹਾਨੂੰ ਪਹਿਲਾਂ ਦਿਖਾਤੀ, ਜਿਹੜੀ ਸੂਣ ਦੀਆਂ ਤਿਆਰੀਆਂ 'ਚ ਦਸ ਤੋਂ ਬਾਰਾਂ ਦਿਨ ਹਜੇ ਫਿਰ ਵੀ ਇਹਨੇ ਲੈ ਜਾਣੇ ਆ। ਅੱਜ ਵੀ ਰੁੱਖ ਸੋਹਣਾ, ਦਸ ਬਾਰਾਂ ਦਿਨਾਂ 'ਚ ਹੋਰ ਭਰੂਗੀ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਤਿੰਨ ਵਿਕਾਊ ਸੀ। ਧੰਨਵਾਦ।